ਉਹ ਕਿਵੇਂ ਪਤਾ ਲੱਗਦਾ?
ਤੁਹਾਡਾ ਸਰੀਰ, ਤੁਹਾਡਾ ਜਿਹੜਾ ਸਰੀਰ ਹੈ ਜਾਂ ਏਜ ਵਾਈਜ਼ ਜਿਹੜਾ ਤੁਹਾਡਾ ਸਰੀਰ ਪਤਲਾ ਹੈ, ਮੈਂ ਤੁਹਾਨੂੰ ਦੱਸ ਦਿੰਦਾ ਵਾਤ।
ਤੁਸੀਂ ਪਤਲਾ ਕਹਿ ਰਹੇ ਹੋ?
ਹਾਂਜੀ, ਬਿਲਕੁਲ। ਤੁਹਾਡੀ ਹਾਈਟ ਦੇ ਹਾਈਟ ਦੇ ਮੁਤਾਬਕ, ਹਾਈਟ ਮੈਂ ਤੁਹਾਡਾ ਸਰੀਰ ਇਦਾਂ ਦਾ ਠੀਕ ਹੈ।
ਚਲੋ।
ਹਾਂ, ਕਿਉਂਕਿ ਜਿਹੜਾ ਤੁਹਾਡਾ ਢਿੱਡ ਨਹੀਂ ਹੈਗਾ, ਤੁਹਾਡੀਆਂ ਬਾਹਾਂ ਠੀਕ ਨੇ, ਹਨਾ, ਜਿਸ ਤਰੀਕੇ ਦੇ ਨਾਲ ਤੁਸੀਂ ਇਹ ਗੱਲ ਦੇਖੋਗੇ ਵੀ ਵੀ ਤੁਹਾਨੂੰ ਤੇਜ਼ਾਬ ਜ਼ਿਆਦਾ ਬਣੇਗਾ, ਤੁਹਾਨੂੰ ਬਦਹਜਮੀ ਦੀ ਪ੍ਰੋਬਲਮ ਹੋਏਗੀ, ਤੁਹਾਨੂੰ ਗੈਸ ਦੀ ਪ੍ਰੋਬਲਮ ਹੋਏਗੀ।
ਹਾਂਜੀ।
ਸੋ ਇਹ ਜਿਹੜੀਆਂ ਇਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਅਹ, ਵ- ਜਿਹੜੀਆਂ ਪਿੱਤ ਪ੍ਰਕਿਰਤੀ ਨੂੰ ਦਰਸਾਉਂਦੀਆਂ ਨੇ। ਤੁਹਾਡਾ ਫੇਸ ਹੈ ਜਿਹੜਾ, ਤੁਹਾਡੀ ਪਿੱਤ ਪ੍ਰਕਿਰਤੀ ਨੂੰ ਦਰਸਾਉਂਦਾ।
ਪਿੱਤ ਪ੍ਰਕਿਰਤੀ ਹੁੰਦੀ ਕੀ ਹੈ?
ਪਿੱਤ ਪ੍ਰਕਿਰਤੀ, ਹਾਂ, ਮੈਂ ਤੁਹਾਨੂੰ ਦੱਸਦਾ।
ਤਿੰਨੇ ਦੱਸੋ ਵਾ- ਕਿਉਂਕਿ ਦਰਸ਼ਕਾਂ ਨੂੰ ਫਾਇਦਾ
ਹਾਂਜੀ, ਬਿਲਕੁਲ। ਇਹ ਮੈਂ ਬੜੇ ਸਿੰਪਲੀਫਾਈ ਤਰੀਕੇ ਨਾਲ ਦੱਸਾਂ। ਵਾਤ, ਵਾਤ ਦਾ ਮਤਲਬ ਹੈ ਹਵਾ।
ਹਵਾ।
ਮੈਂ ਆਪਣੇ ਹੱਥ ਹਿਲਾ ਰਿਹਾ, ਵਾਤ ਦੇ ਕਰਕੇ ਹਿਲਾ ਰਿਹਾ।
ਅੱਛਾ।
ਇਹ ਵਾਤ ਹੀ ਹੈ, ਹਾਈਡ੍ਰੋਲਿਕ ਸਿਸਟਮ ਹੈ ਜਿਹੜਾ ਬਾਡੀ ਦਾ, ਇਹ ਵਾਤ ਵਾਤ ਦੇ ਕਰਕੇ ਹਿਲਾ ਰਿਹਾ। ਜਿਹੜੇ ਵਾਤ
ਨਹੀਂ, ਇੱਕ ਹਵਾ ਤੇ ਆ ਆ ਲੰਗੀ ਜਾਂ ਇੱਧਰ ਲੱਗੀ
ਸਾਡੀ ਸਾਰੀ ਬਾਡੀ ਦੇ ਵਿੱਚ ਹਵਾ ਹੈ।
ਨਹੀਂ, ਕਿਹੜੀ ਹਵਾ ਹੈ ਜਿਹੜੀ ਅਹ, ਉੱਡਣ ਵਾਲੀ ਹਵਾ?
ਹਾਂਜੀ, ਉੱਡਣ ਵਾਲੀ ਹਵਾ ਹੀ ਕਹਿ ਲਓ, ਜਿਹੜੀ ਜਿਹੜੀ ਆਕਸੀਜਨ ਜਿਹੜੀ ਆਪਾਂ ਅੰਦਰ ਲੈ ਕੇ ਜਾਂਦੇ ਆ।
ਕਿਉਂਕਿ ਤੁਸੀਂ ਮੈਨੂੰ ਇਹਦੇ ਚ ਇਲਝਾਤਾ ਵੀ ਹੱਥ ਲਾ ਰਹੇ ਤੇ ਹਵਾ ਵਾ।
ਇਹ ਬਿਲਕੁਲ, ਇਹ ਹਵਾ ਤੋਂ, ਵਾਤ ਪ੍ਰਕਿਰਤੀ ਤੋਂ ਬਿਨਾਂ ਮੈਂ ਇਹਨੂੰ ਨਹੀਂ ਹਿਲਾ ਸਕਦਾ। ਵਾਤ ਪ੍ਰਕਿਰਤੀ ਤੋਂ ਬਿਨਾਂ, ਵਾਤ ਤੋਂ ਬਿਨਾਂ ਮੈਂ ਇਹਨੂੰ ਨਹੀਂ ਹਿਲਾ ਸਕਦਾ।
ਜਿਹੜੀ ਮੇਰੇ ਅੰਦਰ ਹੈ ਜਿਹੜੀ ਬਾਤ।
ਹਾਂਜੀ, ਬਿਲਕੁਲ। ਦੇਖੋ, ਜਦੋਂ ਹੁਣ ਬੰਦੇ ਦੇ ਬੰਦੇ ਦਾ ਨੱਕ ਘੁੱਟਦੀ ਹੈ, ਬੰਦੇ ਦਾ ਹ- ਹਵਾ ਅੰਦਰੋਂ ਜਾਣੀ ਬ- ਬਾਹਰ ਕਰਦੀ ਹੈ ਤੇ ਬੰਦਾ ਗਿਆ।
ਹਾਂਜੀ। ਹਾਂ ਹਾਂ
ਉਹ ਜਿਹੜੀ ਜੋਤ ਅੰਦਰ ਵਾਤ ਦੇ ਕਰਕੇ, ਹਵਾ ਦੇ ਕਰਕੇ ਜਗ ਰਹੀ, ਉਹਨੂੰ ਕਹਿੰਦੇ ਵਾਤ ਪ੍ਰਕਿਰਤੀ, ਵਾਤ ਵਾਲਾ ਸਿਸਟਮ।
ਹਾਂਜੀ, ਠੀਕ ਹੈ।
ਇੱਕ ਆ ਗਈ ਪਿੱਤ। ਪਿੱਤ ਕਹਿੰਦੇ ਅਗਨੀ। ਵਾਤ ਹੁੰਦੀ ਹੈ ਇੱਥੇ ਫੇਫੜਿਆਂ ਦੇ ਵਿੱਚ।
ਅੱਛਾ, ਇਹਦਾ ਏਰੀਆ ਇੱਥੋਂ ਤੱਕ ਹੈ।
ਇੱਥੋਂ, ਹਾਂ, ਇਹ ਕਿਉਂਕਿ ਇਹਦਾ ਸਾਰਾ ਸਿਸਟਮ, ਇਹਦਾ ਜਿਹੜਾ ਏਰੀਆ, ਜਿਹੜੀ ਦੀ ਛਾਉਣੀ ਹੈ, ਜਿਹੜੀ ਜਿਹੜੇ ਫੌਜੀ ਬੈਠੇ ਨੇ, ਉਹ ਫੇਫੜੇ ਨੇ, ਜਿਨ੍ਹਾਂ ਨੇ ਵਾਤ ਸਾਰੀ ਬੋਡੀ ਦੇ ਅੰਦਰ ਲੈ ਕੇ ਜਾਣੀ ਹੈ ਤੇ ਸਾਰੇ ਸਰੀਰ ਦੇ ਅੰਦਰ ਪਹੁੰਚਾਉਣੀ ਹੈ। ਫਿਰ ਅੰ- ਅੱਗੇ ਆ ਗਈ ਪਿੱਤ, ਸਾਡਾ ਢਿੱਡ, ਜਿੱਥੇ ਅਗਨੀ ਬਲਦੀ ਹੈ, ਜਿੱਥੇ ਰੋਟੀ ਪਚਦੀ ਹੈ। ਜਿੰਨੀ ਕਈ ਕਈਆਂ ਦੀ ਪਿੱਤ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਕਈਆਂ ਦੀ ਪਿੱਤ ਬਹੁਤ ਜ਼ਿਆਦਾ ਘਟ ਜਾਂਦੀ ਹੈ। ਜਿਵੇਂ ਤੁਹਾਡੀ ਪਿੱਤ ਹਾਈ ਹੈ, ਤੇਜ਼ਾਬ ਤੁਹਾਨੂੰ ਬਹੁਤ ਜ਼ਿਆਦਾ ਬਣਦਾ, ਅ, ਗੈਸ ਬਣਦੀ ਹੈ, ਉਹ ਪਿੱਤ ਹੈ। ਫਿਰ ਅੱਗੇ ਆ ਜਾਂਦੀ ਕਫ। ਕਫ ਦਾ ਏਰੀਆ ਜਿਹੜਾ ਉਹ ਥੱਲੇ ਹੁੰਦਾ। ਵਾਤ, ਪਿੱਤ, ਕਫ।